ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਹ ਵੀਡੀਓ ਪੂਰੀ ਸੁਣੋਗੇ ਤਾਂ ਬਹੁਤ ਹੀ ਲਾਭਦਾਇਕ ਹੋ ਸਕਦੀ ਹੈ। ਸੋ ਜਿਹੜੀਆਂ ਰੂਹਾਂ ਸੇਵਾ ਕਰਨ ਵਾਲੀਆਂ, ਸਿਮਰਨ ਕਰਨ ਵਾਲੀਆਂ ਹੈ, ਪ੍ਰਮਾਤਮਾ ਨੂੰ ਮੰਨਣ ਵਾਲੀਆਂ ਰੂਹਾਂ ਹੈ, ਸੋ ਜੇਕਰ ਇਹ ਵੀਡੀਓ ਨੂੰ ਸੁਣਨਗੀਆਂ, ਸੋ ਕਈ ਵਾਰ ਕੀ ਹੁੰਦਾ ਹੈ, ਪਰੇਸ਼ਾਨੀਆਂ ਨੂੰ ਦੇਖ ਕੇ ਅਸੀਂ ਘਬਰਾ ਜਾਂਦੇ ਹਾਂ, ਡਰ ਜਾਂਦੇ ਹਾਂ ਕਿ ਸ਼ਾਇਦ ਸਾਡੀ ਉਹ ਪਰਮਾਤਮਾ ਨੇ ਇਹ ਫਰਿਆਦ ਨਹੀਂ ਕਬੂਲ ਕਰਨੀ। ਸੋ ਉਹ ਇਹ ਵੀਡੀਓ ਨੂੰ ਜ਼ਰੂਰ ਸੁਣਨ ਤੇ ਆਸ ਮੁਰਾਦ ਉਹ ਮਾਲਕ ਜ਼ਰੂਰ ਪੂਰੀ ਕਰਦਾ ਹੈ, ਜੇਕਰ ਵਿਸ਼ਵਾਸ ਰੱਖ ਕੇ ਅਸੀਂ ਬੈਠ ਜਾਂਦੇ ਹਾਂ। ਸੋ ਬਾਕੀ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਵਿਸ਼ਵਾਸ ਵੀ ਹੋਵੇਗਾ ਤੇ ਆਸ ਰੱਖ ਕੇ ਵੀ ਜ਼ਰੂਰ ਸਬਰ ਦੇ ਨਾਲ ਬੈਠੋਗੇ। ਸਬਰ ਕਰਕੇ ਜਿਹੜਾ ਇਨਸਾਨ ਬੈਠ ਜਾਂਦਾ ਹੈ, ਫਿਰ ਉਹਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਉਹ ਪਰਮਾਤਮਾ ਭਰ ਦਿੰਦਾ ਹੈ। ਸੋ ਗੱਲ ਇੰਨੀ ਕੁ ਹੈ ਕਿ ਸਬਰ ਕਰਨਾ ਬਹੁਤ ਜ਼ਰੂਰੀ ਹੈ ਤੇ ਵਿਸ਼ਵਾਸ ਰੱਖਣਾ। ਸੋ ਜਦੋਂ ਇਹ ਵਿਸ਼ਵਾਸ ਰੱਖਦੇ ਹਾਂ ਤੇ ਫਿਰ ਉਹ ਮਾਲਕ ਕਿਰਪਾ ਕਰਦਾ ਹੈ, ਬਿਨਾਂ ਵਿਸ਼ਵਾਸ ਦੇ ਕੁਝ ਨਹੀਂ ਹੁੰਦਾ। ਸੋ ਆਪਾਂ ਅੱਜ ਦੀ ਇੱਥੇ ਵੀਡੀਓ ਸ਼ੁਰੂ ਕਰਾਂਗੇ ਜੀ, ਬਹੁਤ ਹੀ ਖਾਸ ਹੈ, ਪੂਰੀ ਸੁਣਨਾ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਤੇ ਕੁਝ ਕਮੈਂਟਾਂ ਵੀ ਦੱਸ ਦਿੰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਜੇਕਰ ਸੱਪ ਨੂੰ ਮਾਰ ਦਿੱਤਾ ਜਾਵੇ ਤਾਂ ਕੀ ਹੁੰਦਾ ਹੈ? ਸੋ ਦੇਖੋ, ਪਹਿਲੀ ਤੇ ਗੱਲ ਇਹ ਹੈ ਕਿ ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ ਤੇ ਸਾਨੂੰ ਇਹੋ ਜਿਹਾ ਕਰਮ ਕੋਈ ਨਹੀਂ ਕਰਨਾ ਚਾਹੀਦਾ ਹੈ। ਸੋ ਜੇਕਰ ਕਿਤੇ ਘਰ ਵਿੱਚ ਨਜ਼ਰ ਵੀ ਆਉਂਦਾ ਹੈ ਤਾਂ ਕਿਸੇ ਨੂੰ ਕਹਿ ਕੇ ਕਢਾ ਦੇਵੋ। ਬਾਕੀ ਇਹਦਾ ਦਹਿਲ ਬਹੁਤ ਜ਼ਿਆਦਾ ਹੈ, ਇਹ ਅਸੀਂ ਵੀ ਗੱਲ ਨੂੰ ਮੰਨਦੇ ਹਾਂ, ਕਿਉਂਕਿ ਜਦੋਂ ਸੇਵਾ ਕਰਦੇ ਹਾਂ ਫਿਰ ਉਹ ਕਹਿੰਦੇ ਕੁਝ ਨਹੀਂ, ਦਿਖਾਈ ਜ਼ਰੂਰ ਦਿੰਦੇ ਹੈ। ਇਹਦੇ ਲਈ ਸਿਰਫ ਇੱਕ ਹੀ ਕਰਮ ਕਰਨਾ ਚਾਹੀਦਾ ਹੈ ਕਿ ਕੱਚੀ ਲੱਸੀ ਦਾ ਛਿੱਟਾ ਦਿਓ, ਦੁੱਧ ਉਹਨਾਂ ਦੇ ਦਿਨ 'ਤੇ ਸ਼ਿਕੰਡੀ ਜ਼ਰੂਰ ਪਾ ਕੇ ਆਓ। ਸੋ ਉਹਨਾਂ ਦੇ ਨਾਮ ਦਾ ਦੁੱਧ ਤੁਸੀਂ ਰੱਖਦੇ ਰਹੋਗੇ, ਛਿੱਟਾ ਦਿੰਦੇ ਰਹੋਗੇ ਤੇ ਉਹ ਕਦੇ ਕੁਝ ਨਹੀਂ ਕਹਿਣਗੇ। ਤੇ ਫਰਿਆਦ ਕਰਨੀ ਕਿ ਸਾਨੂੰ ਇਸ ਰੂਪ ਵਿੱਚ ਦਰਸ਼ਨ ਨਾ ਦਿਓ, ਤਾਂ ਫਿਰ ਆਪਣੇ ਆਪ ਤੁਹਾਨੂੰ ਇਸ ਰੂਪ ਵਿੱਚ ਦਰਸ਼ਨ ਦੇਣੋਂ ਹਟ ਜਾਣਗੇ। ਸੋ ਬਾਕੀ ਜੇਕਰ ਨਿਕਲ ਆਉਂਦਾ ਹੈ ਤੇ ਗਲਤੀ ਹੋ ਵੀ ਜਾਂਦੀ ਹੈ ਤਾਂ ਮਾਫੀ ਜ਼ਰੂਰ ਮੰਗੋ। ਵੈਸੇ ਕੋਸ਼ਿਸ਼ ਕਰਨਾ ਕਿ ਇੱਦਾਂ ਦਾ ਕਰਮ ਨਾ ਕਰੀਏ, ਕਿਉਂਕਿ ਜਦੋਂ ਸਾਡੇ ਅੰਦਰ ਇੱਕ ਵਿਸ਼ਵਾਸ ਹੁੰਦਾ ਕਿ ਅਸੀਂ ਸੇਵਾ ਕਰਦੇ ਹਾਂ, ਸਾਨੂੰ ਨੁਕਸਾਨ ਨਹੀਂ ਪਹੁੰਚਾਉਣਗੇ ਅਤੇ ਅਸੀਂ ਵੀ ਇੱਦਾਂ ਦਾ ਕੁਝ ਨਹੀਂ ਕਰਨਾ, ਤਾਂ ਫਿਰ ਉਹ ਕੁਝ ਵੀ ਨਹੀਂ ਕਹਿੰਦੇ। ਸੋ ਬਾਕੀ ਦਹਿਲ ਹੋਣ ਕਾਰਨ ਇਹੋ ਜਿਹੀਆਂ ਗਲਤੀਆਂ ਹਰ ਇੱਕ ਤੋਂ ਹੋ ਜਾਂਦੀਆਂ ਹੈ। ਮਾਫੀ ਉਸ ਪਰਮਾਤਮਾ ਅੱਗੇ ਬੈਠ ਕੇ ਜ਼ਰੂਰ ਮੰਗ ਲਓ, ਸੋ ਮਾਫ ਕਰ ਦਿੰਦਾ ਹੈ, ਬਖਸ਼ਣਹਾਰ ਹੈ। ਸੋ ਬਾਕੀ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਵਿੱਚ ਨਾਗ ਦਿਸਦਾ ਹੈ, ਸੱਪ ਦਿਸਦਾ ਹੈ, ਸੋ ਇਹਦਾ ਕੀ ਹੈ ਕਾਰਨ, ਤੇ ਇੱਕ ਸੱਪ ਨੇ ਮੈਨੂੰ ਡੰਗਿਆ ਵੀ ਹੈ। ਸੋ ਦੇਖੋ, ਕਈ ਵਾਰ ਕੀ ਹੁੰਦਾ ਹੈ, ਜਦੋਂ ਅਸੀਂ ਸੇਵਾ ਕਰਦੇ ਹਾਂ ਪੀਰਾਂ ਫਕੀਰਾਂ ਦੀ ਤਾਂ ਸੁਪਨੇ ਰਾਹੀਂ ਨਾਗ ਜੇਕਰ ਡੰਗਦਾ ਹੈ ਤੇ ਕੋਈ ਨਾ ਕੋਈ ਤੁਹਾਡਾ ਕਸ਼ਟ ਜਿਹੜਾ ਉਹ ਕੱਟ ਦਿੰਦਾ ਹੈ। ਸੋ ਬਾਕੀ ਜੇਕਰ ਕੁਝ ਇਹੋ ਜਿਹਾ ਹੋਣ ਵਾਲਾ ਹੁੰਦਾ ਹੈ ਤੇ ਸੁਪਨੇ ਰਾਹੀਂ ਉਹ ਦੁੱਖ ਕੱਟਿਆ ਜਾਂਦਾ ਹੈ।
ਸੋ ਇਸ ਕਰਕੇ ਕਦੇ ਵੀ ਘਬਰਾਉਣਾ ਨਹੀਂ, ਹਮੇਸ਼ਾ ਇੱਕ ਹੀ ਦੱਸੀਦਾ ਕਿ ਇੱਕ ਹੀ ਇਹਨਾਂ ਦਾ ਕਰਮ ਹੈ, ਸਿਰਫ ਕੱਚੀ ਲੱਸੀ ਦਾ ਐਤਵਾਰ ਦਾ ਛਿੱਟਾ। ਸੋ ਜੇਕਰ ਤੁਸੀਂ ਐਤਵਾਰ ਦੇ ਦਿਨ ਕੱਚੀ ਲੱਸੀ ਦਾ ਛਿੱਟਾ ਦੇ ਦਿੰਦੇ ਹੋ, ਜਦੋਂ ਉਹ ਧਰਤੀ ਉੱਤੇ ਛਿੱਟਾ ਪੈਂਦਾ ਹੈ ਤੇ ਨਾਗ ਜੋ ਹੈ ਉਹ ਸ਼ਾਂਤ ਰਹਿੰਦਾ ਹੈ। ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ, ਪੀਰਾਂ ਫਕੀਰਾਂ ਲਈ ਤਾਂ ਬਹੁਤ ਕੁਝ ਕਰਦੇ ਹਾਂ, ਪਰ ਅਸੀਂ ਨਾਗਾਂ ਨੂੰ ਭੁੱਲ ਜਾਂਦੇ ਹਾਂ। ਉਹਨਾਂ ਦੇ ਨਾਮ ਦਾ ਵੀ ਕੁਝ ਨਾ ਕੁਝ ਕਰਮ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਪੀਰਾਂ ਫਕੀਰਾਂ ਦੇ ਨਾਲ ਨਾਗ ਦੇਵਤਾ ਵੀ ਚੱਲਦੇ ਹੈ। ਸੋ ਜਦੋਂ ਵੀ ਜ਼ਮੀਨ 'ਤੇ ਛਿੱਟਾ ਦਿੰਦੇ ਆ ਤੇ ਉਹ ਸ਼ਾਂਤ ਹੋ ਜਾਂਦੇ ਆ, ਕਿਉਂਕਿ ਉਹ ਧਰਤੀ ਦਾ ਰਾਜਾ ਹੈ, ਜ਼ਮੀਨ ਦਾ ਰਾਜਾ ਹੈ ਨਾਗ ਜੋ ਹੈ। ਇਹਨਾਂ ਨੂੰ ਧਰਤੀ ਵੀ ਵੇਲ ਦੇ ਦਿੰਦੀ ਹੈ, ਇਸ ਕਰਕੇ ਇਹਨਾਂ ਨੂੰ ਜ਼ਮੀਨ ਦਾ ਰਾਜਾ ਕਿਹਾ ਜਾਂਦਾ ਹੈ। ਸੋ ਇਹ ਇੱਕ ਕਰਮ ਕਰ ਦਿਆ ਕਰੋ, ਬਾਕੀ ਸਾਰੀਆਂ ਮੁਸ਼ਕਲਾਂ ਦੇ ਹੱਲ ਉਹ ਆਪ ਕਰ ਦਿੰਦੇ ਨੇ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਆਪ ਤੇ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਹੈ, ਸੋ ਬਾਬਾ ਜੀ ਹਮੇਸ਼ਾ ਮਿਹਰ ਰੱਖਣ। ਸੋ ਦੇਖੋ, ਜੇਕਰ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ ਤਾਂ ਇਹ ਸਿਰਫ ਉਸ ਪਰਮਾਤਮਾ ਦੀ ਬਦੌਲਤ ਹੈ। ਸੋ ਉਹ ਪਰਮਾਤਮਾ ਇਹ ਰੂਹਾਂ ਦੇ ਨਾਲ ਜੋੜਨ ਵਾਲਾ ਹੈ। ਸੋ ਜੇਕਰ ਅੱਜ ਅਸੀਂ ਕਿਸੇ ਦੇ ਨਾਲ ਜੁੜੇ ਹੋਏ ਹਾਂ ਤੇ ਇਹਦੇ ਵਿੱਚ ਵੀ ਉਸ ਪਰਮਾਤਮਾ ਦੀ ਰਜ਼ਾ ਹੈ। ਸੋ ਜੇਕਰ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਹੋ, ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ, ਉਹ ਪਰਮਾਤਮਾ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਜੁੜ ਸਕਦੀਆਂ, ਕਿਉਂਕਿ ਚੰਗੀ ਗੱਲ ਕੋਈ ਹੀ ਸੁਣਦਾ ਹੈ, ਮਾੜਾ ਕਰਮ ਹਰ ਕੋਈ ਕਰਦਾ ਹੈ। ਸੋ ਜਿਹੜੀ ਚੰਗੀ ਰੂਹ ਹੈ ਉਹ ਚੰਗਾ ਸੁਣਨਾ, ਚੰਗਾ ਦੇਖਣਾ ਅਤੇ ਚੰਗਾ ਬੋਲਣਾ ਪਸੰਦ ਕਰਦੀ ਹੈ। ਸੋ ਇਸ ਕਰਕੇ ਚੰਗੀਆਂ ਰੂਹਾਂ ਨੂੰ ਉਹ ਪਰਮਾਤਮਾ ਜਦੋਂ ਜੋੜਦਾ ਹੈ, ਕਿਰਪਾ ਕਰਦਾ ਹੈ, ਤੇ ਉਹਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ। ਜੋ ਸਾਡਾ ਪੁਰਾਣਾ ਕੋਈ ਸੰਬੰਧ ਹੈ ਉਹ ਇਸ ਜਨਮ ਵਿੱਚ ਰਿਸ਼ਤਾ ਜੁੜਦਾ ਹੈ। ਇਸ ਕਰਕੇ ਉਹ ਪਰਮਾਤਮਾ ਦੀ ਕਿਰਪਾ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਸੋ ਬਾਕੀ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਬਾਕੀ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਜੋ ਮੇਨ ਵਿਸ਼ਾ ਹੈ, ਅੱਜ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ, ਜੇਠਾ ਐਤਵਾਰ ਵੀ ਹੈ ਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਿੱਧੂ ਮੂਸੇਵਾਲੇ ਨੂੰ, ਜਿਹਨੂੰ ਕਿ ਗਾਇਕ ਨੂੰ ਮਾਰ ਦਿੱਤਾ ਗਿਆ ਸੀ, ਸੋ ਉਹਨਾਂ ਦੇ ਘਰ ਅੱਜ ਫਿਰ ਤੋਂ ਦੁਬਾਰਾ ਖੁਸ਼ੀਆਂ ਘਰ ਵਿੱਚ ਆਈਆਂ। ਉਹ ਰੂਹ ਜਿਵੇਂ ਵਾਪਸ ਮੁੜ ਆਈ ਹੋਵੇ। ਕਿਉਂ ਮੁੜ ਕੇ ਆਈ? ਕਿਉਂਕਿ ਇਹ ਸੰਗਤ ਦੀ ਅਰਦਾਸ ਹੈ। ਸੋ ਜਦੋਂ ਸੰਗਤ ਮਿਲ ਕੇ, ਸਾਰੀ ਦੁਨੀਆ ਮਿਲ ਕੇ ਅਰਦਾਸਾਂ ਕਰਦੀ ਹੈ, ਬੇਨਤੀਆਂ ਕਰਦੀ ਹੈ, ਕਿਸੇ ਦੇ ਦੁੱਖ ਵਿੱਚ ਸ਼ਾਮਲ ਹੋਣਾ, ਕਿਸੇ ਦੀ ਖੁਸ਼ੀ ਵਿੱਚ ਸ਼ਾਮਲ ਹੋਣਾ, ਸੋ ਉੱਥੇ ਫਿਰ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਸੋ ਅੱਜ ਜੇਕਰ ਉਹਨਾਂ ਦੇ ਘਰ ਵਿੱਚ ਖੁਸ਼ੀ ਆਈ ਹੈ, ਵੈਸੇ ਇੱਥੇ ਤੱਕ ਜਦੋਂ ਉਮਰ ਬੀਤ ਜਾਂਦੀ ਹੈ, ਜਿਤਨੀ ਉਮਰ ਉਹਨਾਂ ਦੇ ਮਾਪਿਆਂ ਦੀ ਹੋ ਚੁੱਕੀ ਆ, ਤੇ ਕੋਈ ਵੀ ਇਹ ਨਹੀਂ ਸੋਚ ਸਕਦਾ ਕਿ ਇੰਨੀ ਉਮਰ ਦੇ ਵਿੱਚ ਬੱਚਾ ਲੈਣਾ। ਸੋ ਕਿਉਂ ਉਹ ਬੱਚਾ ਦੁਨੀਆ 'ਤੇ ਆਇਆ, ਕਿਉਂ ਉਹ ਪਰਮਾਤਮਾ ਨੇ ਇਹ ਸਭ ਕੁਛ ਕੀਤਾ, ਸੋ ਪਰਮਾਤਮਾ ਜਾਣੀ ਜਾਣ ਹੈ। ਸੋ ਇੱਥੇ ਆਪਾਂ ਕਈ ਵਾਰ ਕਹਿੰਦੇ, ਕਿਉਂਕਿ ਇਸ ਵੀਡੀਓ ਦਾ ਮਤਲਬ ਇਹ ਹੈ ਕਿ ਅਸੀਂ ਕਹਿ ਦਿੰਦੇ ਕਿ ਉਹ ਪਰਮਾਤਮਾ ਸਾਡੀ ਸੁਣਦਾ ਨਹੀਂ, ਉਹ ਸਾਡੀ ਅਰਦਾਸ ਨੂੰ ਕਬੂਲ ਨਹੀਂ ਕਰਦਾ। ਸੋ ਇਸ ਕਹਾਣੀ ਤੋਂ ਕਿੱਡੀ ਵੱਡੀ ਸਿੱਖਣਾ ਮਿਲਦੀ ਹੈ ਕਿ ਜੋ ਅਰਦਾਸਾਂ ਕੀਤੀਆਂ ਜਾਂਦੀਆਂ, ਉਹਨਾਂ ਦਾ ਮੁੱਲ ਉਹ ਪਰਮਾਤਮਾ ਜ਼ਰੂਰ ਪਾਉਂਦਾ ਹੈ। ਸਿਰਫ ਇੱਥੇ ਇਨਸਾਨ ਸਮਝਦਾ ਨਹੀਂ ਹੈ ਕਿ ਅਸੀਂ ਜੋ ਬੋਲਦੇ ਹਾਂ, ਜੋ ਅਸੀਂ ਅਰਦਾਸ ਕਰਦੇ ਹਾਂ, ਕਿ ਉਹ ਪਰਮਾਤਮਾ ਸ਼ਾਇਦ ਸੁਣਦਾ ਹੈ, ਸ਼ਾਇਦ ਨਹੀਂ। ਸੋ ਜਦੋਂ ਸਬਰ ਸਬਰ ਬਹੁਤ ਵੱਡੀ ਚੀਜ਼ ਹੈ। ਦੋ ਸਾਲ ਮੂੰਹ ਨਾ ਕਹਿਣ ਹੈ, ਦੋ ਸਾਲ ਤੱਕ ਜੇਕਰ ਉਹਨਾਂ ਨੇ ਸਬਰ ਕੀਤਾ ਅਤੇ ਦੂਸਰਾ ਹਿੰਮਤ ਨਹੀਂ ਹਾਰੀ। ਸੋ ਜਦੋਂ ਇਨਸਾਨ ਹਿੰਮਤ ਨਹੀਂ ਹਾਰਦਾ, ਆਪਣੀ ਮੰਜ਼ਿਲ ਦੀ ਤਰਫ ਡਟਿਆ ਰਹਿੰਦਾ ਹੈ,
ਤਾਂ ਉਹ ਮੰਜ਼ਿਲ ਤੱਕ ਵੀ ਇਨਸਾਨ ਜ਼ਰੂਰ ਪਹੁੰਚਦਾ ਹੈ। ਸੋ ਜੇਕਰ ਕਾਮਯਾਬ ਹੋਣਾ ਹੈ ਤਾਂ ਹਿੰਮਤ ਰੱਖਣੀ ਬਹੁਤ ਜ਼ਰੂਰੀ ਹੈ ਅਤੇ ਵਿਸ਼ਵਾਸ ਆਪਣੇ ਪਰਮਾਤਮਾ 'ਤੇ।
ਸੋ ਹੁਣ ਸਾਨੂੰ ਇਸ ਕਹਾਣੀ ਤੋਂ ਕਿੱਡੀ ਵੱਡੀ ਸਿੱਖਣਾ ਮਿਲਦੀ ਹੈ। ਇਹ ਕਹਾਣੀ ਆਪਾਂ ਸਾਰੇ ਹੀ ਜਾਣਦੇ ਹਾਂ। ਸੋ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਹ ਕਹਾਣੀ ਨਾਲ ਰੂਬਰੂ ਆ, ਸਾਰਿਆਂ ਨੂੰ ਹੀ ਪਤਾ ਹੈ ਕੀ ਸੱਚਾਈ ਹੈ। ਸੋ ਇਹਦੇ ਵਿੱਚ ਕੋਈ ਵੀ ਝੂਠ ਨਹੀਂ ਹੈ। ਹੁਣ ਅਸੀਂ ਸਾਰਿਆਂ ਨੇ ਅੱਖੀਂ ਦੇਖ ਲਿਆ ਕਿ ਉਹ ਪਰਮਾਤਮਾ ਨੇ ਫਿਰ ਤੋਂ ਜਿੱਥੇ ਕੋਈ ਉਮੀਦ ਵੀ ਨਹੀਂ ਸੀ, ਸੋ ਉੱਥੇ ਵੀ
ਉਹਨਾਂ ਨੇ ਰੋਸ਼ਨੀ ਦੀ ਕਿਰਨ ਜਗਾ ਦਿੱਤੀ। ਸੋ ਆਪਾਂ ਸਭ ਹੀ ਜਾਣਦੇ ਹਾਂ ਕਿ ਹੁਣ ਉਹਨਾਂ ਨੂੰ ਕੋਈ ਉਮੀਦ ਨਹੀਂ ਸੀ ਅਤੇ ਸਾਰੀ ਦੁਨੀਆ ਵੀ ਜਾਣਦੀ ਸੀ ਵੀ ਕੋਈ ਹੁਣ ਇਹਨਾਂ ਨੂੰ ਆਸ ਨਹੀਂ ਹੈਗਾ ਕਿ ਇਹ ਸਭ ਕੁਛ ਹੋਵੇਗਾ, ਕਿਉਂਕਿ ਜਦੋਂ ਉਮਰ ਲੰਘ ਜਾਂਦੀ ਹੈ ਤਾਂ ਫਿਰ ਇਨਸਾਨ ਆਸ ਛੱਡ ਦਿੰਦਾ ਹੈ। ਅਤੇ ਪਰ ਇੱਥੇ ਇਹਨਾਂ ਦੀ ਹਿੰਮਤ ਦੇ ਕਰਕੇ ਅਤੇ ਇੱਕ ਪਰਮਾਤਮਾ 'ਤੇ ਵਿਸ਼ਵਾਸ ਦੇ ਕਰਕੇ ਅੱਜ ਫਿਰ ਖੁਸ਼ੀਆਂ ਵਿਹੜੇ ਵਿੱਚ ਆਈਆਂ। ਸੋ ਇਸੇ ਕਰਕੇ ਕਹੀਦਾ ਕਿ ਕਦੇ ਹਿੰਮਤ ਨਾ ਹਾਰੋ, ਹਮੇਸ਼ਾ ਅਰਦਾਸ ਬੇਨਤੀ ਕਰਦੇ ਜਾਓ ਜੋ ਆਪਾਂ ਪਾਉਣਾ ਚਾਹੁੰਦੇ ਹਾਂ। ਜਦੋਂ ਅਸੀਂ ਅਰਦਾਸ ਬੇਨਤੀ ਵਿਸ਼ਵਾਸ ਰੱਖ ਕੇ ਕਰਦੇ ਜਾਂਦੇ, ਕਰਮ ਗਲਤ ਨਹੀਂ ਹੈ, ਤਾਂ ਉਹ ਪਰਮਾਤਮਾ ਉਹ ਫਰਿਆਦਾਂ ਨੂੰ ਕਬੂਲ ਜ਼ਰੂਰ ਕਰਦਾ ਹੈ।
ਸੋ ਇਹਨਾਂ ਦੀ ਕਹਾਣੀ ਤੋਂ ਬਹੁਤ ਵੱਡੀ ਸਿੱਖਣਾ ਮਿਲਦੀ ਹੈ ਜੇਕਰ ਇਨਸਾਨ ਸਮਝ ਜਾਵੇ। ਸੋ ਜਿਸ ਦਿਨ ਸਮਝ ਜਾਓਗੇ, ਉਸ ਦਿਨ ਸਮਝ ਲਓ ਕਿ ਸਭ ਕੁਝ ਪਾ ਲਿਆ। ਇੱਕ ਮਿਸਾਲ ਕਾਇਮ ਕੀਤੀ ਹੈ। ਸਿਰਫ ਉਹ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਸੋ ਇਹ ਦੁਨੀਆ ਦੀਆਂ ਅਰਦਾਸਾਂ ਹੈ, ਉਹਨਾਂ ਮਾਪਿਆਂ ਦੀਆਂ ਅਰਦਾਸਾਂ ਹੈ, ਤਾਂ ਅੱਜ ਫਿਰ ਤੋਂ ਉਹਨਾਂ ਦੇ ਵਿਹੜੇ ਵਿੱਚ ਖੁਸ਼ੀ ਆਈ ਹੈ। ਇਸੇ ਤਰ੍ਹਾਂ ਤੁਸੀਂ ਵੀ ਖੁਸ਼ੀਆਂ ਨੂੰ ਹਾਸਲ ਕਰਨਾ ਹੈ ਤਾਂ ਅਰਦਾਸ ਬੇਨਤੀ ਇਸੇ ਢੰਗ ਨਾਲ ਕਰੋ। ਸੋ ਬਾਕੀ ਅਸੀਂ ਹਰ ਰੋਜ਼ ਤੁਹਾਨੂੰ ਵੀਡੀਓ ਰਾਹੀਂ ਇਹੀ ਕਹੀਦਾ ਕਿ ਹਿੰਮਤ ਨਾ ਹਾਰੋ, ਵਿਸ਼ਵਾਸ ਰੱਖ ਕੇ ਕਰਮ ਕਰਦੇ ਜਾਓ। ਸੋ ਬਾਕੀ ਅੱਜ ਤੁਸੀਂ ਖੁਦ ਜਾਣੀ ਜਾਣ ਹੋ ਗਏ ਹੋ।